Land pooling policy. ਦੋਸਤੋ, ਇਹ ਲੈਂਡ ਪੂਲਿੰਗ ਪਾਲਿਸੀ ਤਾਂ ਹੈ ਹੀ ਨਹੀਂ ਗੀ, ਇਹ ਤਾਂ ਲੈਂਡ ਗ੍ਰੈਬਿੰਗ ਪਾਲਿਸੀ ਆ ਕਿ ਕਿਵੇਂ ਜ਼ਿਮੀਂਦਾਰਾਂ ਦੀ, ਕਿਸਾਨਾਂ ਦੀ, ਖੇਤ ਮਜ਼ਦੂਰ ਦਾ ਉਹਦਾ ਕਿੱਤਾ ਖੋਹਣਾ, ਉਹਦੀ ਹੋਂਦ ਨੂੰ ਖਤਮ ਕਰਨਾ, ਉਹਦੀ ਰੋਜ਼ੀ ਰੋਟੀ ਨੂੰ ਮਾਰਨਾ, ਇਹ ਉਹਨਾਂ ਦਾ ਮਨਸੂਬਾ ਹੈ। ਔਰ ਮੈਂ ਹੈਰਾਨ ਆ ਕਿ ਸਰਕਾਰਾਂ ਅਕਸਰ ਉਹ ਕੰਮ ਕਰਨਾ ਉਹਨਾਂ ਨੂੰ ਕਰਨਾ ਚਾਹੀਦਾ ਜਿਹੜੀ ਕੋਈ ਪਪੂਲਰ ਡਿਮਾਂਡ ਹੋਵੇ, ਕੋਈ ਲੋਕੀ ਕਹਿਣ ਕਿ ਫਲਾਂ ਸਾਡੇ ਆ ਸਤਲੁਜ ਦਰਿਆ ਤੁਹਾਡੇ ਲਾਗੇ ਪੈਂਦਾ ਕਿ ਸਾਨੂੰ ਬੜਾ ਆਉਣ ਜਾਣ ਦਾ ਵੱਡਾ ਮੁਸ਼ਕਲ ਆ, ਸਾਡਾ ਇੱਕ ਪੁਲ ਬਣਾਇਆ ਜਾਵੇ। ਕੋਈ ਪਿੰਡਾਂ 'ਚ ਲੋਕੀ ਕਹਿਣ ਕਿ ਸਾਡੇ ਵਿੱਦਿਆ ਦੀ ਘਾਟ ਹੈਗੀ, ਸਾਡੇ ਸਰਕਾਰੀ ਕਾਲਜ ਬਣਾਇਆ ਜਾਵੇ। ਕੋਈ ਹਸਪਤਾਲ ਮੰਗ ਸਕਦਾ। ਅੱਜ ਪੰਜਾਬ ਦੇ ਵਿੱਚ ਲੋਕੀ ਇਨਸਾਫ ਮੰਗ ਰਹੇ ਨੇ। ਨਰਿੰਦਰ ਸਿੰਘ, ਜਿਹਦੇ ਇੱਕ ਸੌ ਅੱਸੀ ਥਾਵਾਂ ਤੇ ਕਰੰਟ ਲਾ ਕੇ ਸੀਆਈਏ ਸਟਾਫ ਬਠਿੰਡੇ ਵਿੱਚ ਉਹਦਾ ਕਤਲ ਕਰ ਦਿੱਤਾ ਗਿਆ, ਉਹ ਇਨਸਾਫ ਮੰਗ ਰਹੇ ਨੇ। ਕਰਨਲ ਬਾਠ ਇੱਕ ਫੌਜੀ ਆਪਣੇ ਤੇ ਆਪਣੇ ਪੁੱਤ ਦੀ ਕੁੱਟ ਦਾ ਇਨਸਾਫ ਮੰਗ ਰਿਹਾ। ਜਾਂ ਜਿਹੜੇ ਸਾਡੇ ਝੂਠੇ ਪੁਲਿਸ ਮੁਕਾਬਲਿਆਂ 'ਚ ਨੌਜਵਾਨ ਮਾਰੇ ਗਏ ਪੰਜਾਬ 'ਚ, ਤਾਜ਼ਾ ਉਹ ਜਿਹੜਾ ਜਸਪ੍ਰੀਤ ਮਾਰਿਆ ਗਿਆ ਬਾਈ ਸਾਲ ਦਾ ਪਟਿਆਲੇ ਦੇ ਲਾਗੇ, ਜਿਨ੍ਹਾਂ ਨੂੰ ਜਿਨ੍ਹਾਂ ਨੇ ਕਰਨਲ ਬਾਠ ਨੂੰ ਕੁੱਟਿਆ ਸ਼ਾਮੀ ਦਾਰੂ ਪੀ ਕੇ, ਉਹੀ ਬੰਦੇ ਝੂਠਾ ਪੁਲਿਸ ਮੁਕਾਬਲਾ ਮਾਰ ਕੇ ਆ ਰਹੇ ਸੀ। ਇਹ ਤਾਂ ਗੱਲਾਂ ਲੋਕੀ ਮੰਗ ਰਹੇ ਨੇ। ਜਿਹੜੀ ਚੀਜ਼ ਮੰਗੀ ਆ ਜਾ ਰਹੀ, ਉਹਦੇ ਵੱਲ ਧਿਆਨ ਸਰਕਾਰ ਦਾ ਕੋਈ ਨਹੀਂਗਾ, ਤੇ ਜਿਹੜੀ ਚੀਜ਼ ਕਿਸੇ ਨੇ ਨਹੀਂ ਮੰਗੀ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਨਾ ਕੇਜਰੀਵਾਲ, ਨਾ ਭਗਵੰਤ ਮਾਨ ਕੋਲੋਂ, ਨਾ ਕਿਸੇ ਮੰਤਰੀ ਸੰਤਰੀ ਕੋਲੋਂ ਕਿਸੇ ਇੱਕ ਵੀ ਬੰਦੇ ਨੇ ਪੰਜਾਬ ਨੇ ਜਾ ਕੇ ਕਿਹਾ ਹੋਵੇ ਕਿ ਸਾਨੂੰ ਅਰਬਨ ਸਟੇਟ ਦੀ ਲੋੜ ਆ, ਸਾਨੂੰ ਰਿਹਾਇਸ਼ ਦੀ ਕਮੀ ਆ। ਪੰਜਾਬ ਜਿਵੇਂ ਕਿਹਾ ਗਿਆ ਛੋਟਾ ਜਿਹਾ ਸਟੇਟ ਆ, ਔਰ ਪੰਜਾਬ ਜ਼ਰਖੇਜ਼ ਜ਼ਮੀਨ ਲਈ ਜਾਣਿਆ ਜਾਂਦਾ ਵਾ, ਬਿਲਡਿੰਗਾਂ ਤੇ ਮੌਲਾਂ ਤੇ ਵੱਡੇ ਸ਼ਹਿਰਾਂ ਲਈ ਜਾਣਿਆ ਨਹੀਂ ਜਾਂਦਾ। ਕਿਸੇ ਨੇ ਮੰਗਿਆ ਨਹੀਂ, ਪਰ ਕੋਈ ਸ਼ਰਾਰਤੀ ਦਿਮਾਗ ਜਿਹੜੇ ਦਿੱਲੀ ਬੈਠੇ ਨੇ, ਭਗਵੰਤ ਮਾਨ ਤਾਂ ਉਹਨਾਂ ਦਾ ਹੱਥ ਠੋਕਾ ਐਵੇਂ, ਇਹ ਤਾਂ ਇਹਨੂੰ ਤਾਂ ਰੱਖਿਆ ਦਾਰੂ ਦੂਰੂ ਪੀਣ ਲਈ ਤੇ ਭੰਗੜੇ ਭੁੰਗੜੇ ਪਾਉਣ ਲਈ ਤੇ ਗੀਤ ਗੂਤ ਗਾਉਣ ਲਈ। ਅਸਲ ਕੰਮ ਕੌਣ ਚਲਾ ਰਿਹਾ ਪਿੱਛੇ? ਸ਼ਾਤਰ ਬੰਦੇ ਕੇਜਰੀਵਾਲ, ਸਿਸੋਡੀਆ, ਸਤਿੰਦਰ ਜੈਨ, ਕੌਣ ਨੇ ਲੋਕ? ਇਹਨਾਂ ਤੇ ਦੋ ਦੋ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਦੇ ਪਰਚੇ ਦਰਜ, ਮੁਕੱਦਮੇ ਦਰਜ ਨੇ, ਡੇਢ ਡੇਢ ਸਾਲ ਜੇਲ੍ਹਾਂ 'ਚ ਰਹੇ ਨੇ, ਸ਼ਰਾਬ ਦੇ ਮੁਕੱਦਮੇ ਦਰਜ ਨੇ। ਜਿਹੜੇ ਰੋਜ਼ ਯੁੱਧ ਨਸ਼ੇ ਵਿਰੁੱਧ ਦਾ ਰੌਲਾ ਪਾਉਂਦੇ, ਸ਼ਰਾਬ ਇੱਕ ਨਸ਼ਾ ਵਾ, ਉਹਦੇ ਮੁਕੱਦਮਿਆਂ 'ਚ ਉਹ ਲੰਬਾ ਅਰਸਾ ਜੇਲ੍ਹਾਂ 'ਚ ਰਹਿ ਕੇ ਔਰ ਪੁਖਤਾ ਚਾਰਜ ਸ਼ੀਟ ਅਕਸਰ ਜੇ ਹੋਣਗੇ ਉਹਨਾਂ ਦੇ ਖਿਲਾਫ ਕੋਈ ਸਬੂਤ, ਤਾਂ ਅਲਟੀਮੇਟਲੀ ਸੁਪਰੀਮ ਕੋਰਟ ਨੇ ਜ਼ਮਾਨਤਾਂ ਦਿੱਤੀਆਂ ਇਹਨਾਂ ਲੋਕਾਂ ਨੂੰ। ਦੋ ਹਜ਼ਾਰ ਕਰੋੜ ਦਾ ਕਲਾਸਰੂਮ ਘੁਟਾਲਾ ਦਿੱਲੀ 'ਚ ਨਸ਼ਰ ਹੋ ਚੁੱਕਾ, ਉਹਦੇ ਵਿੱਚ ਤਿੰਨ ਆਦਮੀ ਨਾਮਜ਼ਦ ਕਰਤੇ ਤੇ ਈਡੀ ਨੇ ਉਹਦੀ ਜਾਂਚ ਕਰਤੀ। ਇਹਨਾਂ ਨੇ ਉਹਦੇ ਵਿੱਚ ਵੀ ਅੰਦਰ ਜਾਣਾ। ਇਹਨਾਂ ਦੇ ਦਿਮਾਗ ਚੱਲ ਰਹੇ ਨੇ ਕਿ ਕਿਵੇਂ, ਇਹਨਾਂ ਨੂੰ ਪਤਾ ਵਾ ਕਿ ਆਉਣ ਵਾਲਾ ਸਮਾਂ ਸਾਡਾ ਜਿਵੇਂ ਦਿੱਲੀ ਚੋਂ ਲੋਕਾਂ ਨੇ ਹਰਾ ਕੇ ਭਜਾਤਾ, ਇਹਦੇ ਨਾਲੋਂ ਵੱਧ ਬੁਰੀ ਤਰ੍ਹਾਂ ਨਾਲ ਪੰਜਾਬ ਚੋਂ ਲੋਕਾਂ ਨੂੰ ਹਰਾ ਕੇ ਪੰਜਾਬ ਦੇ ਲੋਕਾਂ ਨੇ ਭੇਜਣਾ। ਇਹਨਾਂ ਨੂੰ ਹੈਗਾ ਕਿ ਆ ਜਿਹੜਾ ਸਾਲ ਖੰਡ ਰਹਿ ਗਿਆ, ਇਹਦੇ ਚ ਦੱਬ ਕੇ ਪੈਸੇ ਬਣਾ ਲਓ ਜਿੰਨੇ ਬਣ ਸਕਦੇ ਨੇ। ਇਹ ਉਹਨਾਂ ਦੇ ਸ਼ਾਤਰ ਦਿਮਾਗ ਦੀ ਲੈਂਡ ਪੂਲਿੰਗ ਪਾਲਿਸੀ ਦਾ ਪਾਲਿਸੀ ਉਹਨਾਂ ਦੀ ਇੱਕ ਦੇਣ ਹੈ। ਔਰ ਇਹ ਸਰਕਾਰ ਕੋਲ ਤਾਂ ਰੁਪਈਆ ਦਸ ਵੀ ਨਹੀਂ ਗਏ, ਉਹ ਤਾਂ ਪਚਾਸੀ ਸੌ ਕਰੋੜ ਰੁਪਈਆ ਕੱਲ੍ਹ ਚੱਕਿਆ ਉਹਨਾਂ ਨੇ ਤਿੰਨਾਂ ਮਹੀਨਿਆਂ 'ਚ, ਚਾਰ ਲੱਖ ਕਰੋੜ ਤੋਂ ਉੱਤੇ ਜ਼ਿਆਦਾ ਕਰਜ਼ਾ ਵਾ। ਇਹਨਾਂ ਕੋਲ ਕਿੱਥੇ ਪੈਸੇ ਤੁਹਾਨੂੰ ਪੈਸੇ ਦੇਣ ਵਾਸਤੇ? ਇਹ ਸਾਰਾ ਮਨਸੂਬਾ ਬਣਾ ਕੇ, ਪ੍ਰੋਜੈਕਟ ਬਣਾ ਕੇ ਕਿਸੇ ਵੱਡੇ ਮਾਫੀਆ ਨੂੰ, ਲੈਂਡ ਗ੍ਰੈਬਿੰਗ, ਅੱਜ ਇਹੋ ਜਿਹਾ ਇੱਕ ਇੱਥੇ ਮੰਤਰੀ ਬਣਾਇਆ, ਇਹ ਸਾਰੇ ਮਾਫੀਆ ਨੇ ਮੇਰੇ ਵੀਰੋ, ਉਸ ਮਾਫੀਆ ਨੂੰ ਹੈਂਡਓਵਰ ਕਰ ਦੇਣਗੇ ਸਾਰਾ ਪ੍ਰੋਜੈਕਟ ਤੇ ਆਪਣਾ ਜਿਹੜਾ ਪੰਜ, ਦਸ, ਵੀਹ, ਪੰਜਾਹ ਹਜ਼ਾਰ ਕਰੋੜ ਰੁਪਇਆ ਲੈਣਾ ਇਹਨਾਂ ਨੇ ਆਪਣੀ ਪਾਰਟੀ ਨੂੰ ਚਲਾਉਣ ਲਈ, ਘਰਾਂ ਨੂੰ ਚਲਾਉਣ ਲਈ, ਇਹਨਾਂ ਨੇ ਉਹਨਾਂ ਦਲਾਲਾਂ ਤੋਂ ਇਹ ਪੈਸੇ ਲੈਣੇ। ਇਹ ਮਕਸਦ ਹੈ ਸਾਰਾ ਇਸ ਦਾ। ਔਰ ਮੈਂ ਜਿੱਦਾਂ ਇੱਥੋਂ ਕਹਿ ਰਿਹਾ, ਤੁਹਾਨੂੰ ਪਹਿਲਾਂ ਵੀ ਕਿਹਾ, ਅੱਜ ਪੰਜਾਬ ਜਿਹੜਾ, ਚਲੋ ਮਗਰਲੀਆਂ ਸਰਕਾਰਾਂ ਨੇ ਵੀ ਬਹੁਤ ਗਲਤੀਆਂ ਕੀਤੀਆਂ, ਨੋ ਡਾਊਟ, ਬਹੁਤ ਕੁਝ ਉਹਨਾਂ ਨੇ ਗਲਤ ਫੈਸਲੇ ਲਏ ਜਿਹਦੇ ਕਰਕੇ ਅੱਜ ਉਹ ਸੱਤਾ ਤੋਂ ਬਾਹਰ ਬੈਠੇ ਨੇ। ਲੇਕਿਨ ਇਹ ਲੋਕ, ਇਹ ਜ਼ਰਾ ਇਹਨਾਂ ਦੀ ਇਹਨਾਂ ਦੀ ਮਾਨਸਿਕਤਾ ਸਮਝਣ ਦੀ ਕੋਸ਼ਿਸ਼ ਕਰੋ, ਇਹ ਕਿੱਥੇ ਕਿੱਥੇ ਹਮਲੇ ਕਰ ਰਹੇ ਨੇ। ਇਹ ਜਦੋਂ ਸਾਡੇ ਸਿੱਖ ਨੌਜਵਾਨਾਂ ਤੇ ਐਨਐਸਏ ਲਾਉਂਦੇ ਨੇ, ਯੂਆਪਾ ਲਾਉਂਦੇ ਨੇ, ਇਹ ਤੁਹਾਡੀ ਕੌਮ ਦੇ ਉੱਤੇ ਹਮਲਾ ਕਰ ਰਹੇ ਨੇ। ਇਹ ਦੇਖਣਾ ਚਾਹੁੰਦੇ ਕਿੰਨੀ ਕੁ ਜਾਨ ਹੈ ਇਹਨਾਂ ਦੇ ਵਿੱਚ। ਅਗਰ ਇਹਨਾਂ ਦੇ ਨੌਜਵਾਨਾਂ ਨੂੰ ਚੱਕ ਕੇ ਅਸਾਮ ਭੇਜ ਦਿੰਦੇ ਆ, ਕੀ ਇਹ ਲੜ ਸਕਦੇ ਨੇ ਅੱਗਿਓਂ? ਇਹ ਤੁਹਾਡੀ ਵਿਚਾਰਧਾਰਾ ਤੇ, ਤੁਹਾਡੀ ਆਇਡੈਂਟੀਟੀ, ਤੁਹਾਡੀ ਹੋਂਦ ਤੇ ਔਰ ਤੁਹਾਡੀ ਜ਼ਹਿਨੀਅਤ ਤੇ, ਜੋ ਸਾਡੇ ਗੁਰੂ ਸਾਹਿਬ ਇੱਥੇ ਪੰਜਾਬ ਜਿਵੇਂ ਇੱਥੇ ਵਸਾ ਕੇ ਗਏ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸੋਚ ਔਰ ਉਸ ਤੋਂ ਪਹਿਲਾਂ ਨੌਵੇਂ ਪਾਤਸ਼ਾਹ ਦੀ ਕੁਰਬਾਨੀ, ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ, ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ, ਇਹ ਕੇਜਰੀਵਾਲ ਨੂੰ ਪਤਾ ਹੋਊਗਾ ਤੁਹਾਨੂੰ ਸਾਰੀਆਂ ਗੱਲਾਂ? ਨਾ, ਇਹ ਸਿਰਫ ਜਾ ਕੇ ਹਾਰ ਚੜਾਉਣਾ ਜਾਣਦੇ ਨੇ, ਦਿਨ ਤੇ ਪੋਸਟਾਂ ਪਾਉਣਾ ਜਾਣਦੇ ਨੇ। ਇਹਨਾਂ ਨੂੰ ਪਤਾ ਕਿ ਬੋਤਾ ਸਿੰਘ, ਗਰਜਾ ਸਿੰਘ ਕੌਣ ਸੀ ਪੰਜਾਬ ਚੋਂ? ਇਹਨਾਂ ਨੂੰ ਪਤਾ ਸੀ ਸੁੱਖਾ ਸਿੰਘ, ਮਹਿਤਾਬ ਸਿੰਘ ਕੌਣ ਸੀ ਪੰਜਾਬ ਚੋਂ? ਇਹਨਾਂ ਨੂੰ ਮਾਈ ਭਾਗੋ, ਭਾਈ ਜੈਤੇ ਦਾ ਇਤਿਹਾਸ ਨਹੀਂ ਪਤਾ ਮੇਰੇ ਵੀਰੋ। ਭਗਵੰਤ ਨੂੰ ਪਤਾ ਵਾ, ਪਰ ਉਹਦੇ ਪੱਲੇ ਕੁਛ ਨਹੀਂਗਾ। ਉਹਨੂੰ ਸਿਰਫ ਗੱਡੀਆਂ ਚਲਾਉਣ ਲਈ, ਹੈਲੀਕਾਪਟਰ ਤੇ ਚੜ੍ਹਨ ਲਈ, ਤੇ ਜਿੱਦਾਂ ਮੈਂ ਪਹਿਲਾਂ ਕਿਹਾ, ਇਸ ਵਾਸਤੇ ਰੱਖਿਆ। ਇਹ ਤੁਹਾਡਾ ਆਪਣਾ ਸਭ ਦਾ ਇਮਤਿਹਾਨ ਆ। ਔਰ ਇੱਥੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਪੱਚੀ ਹਜ਼ਾਰ ਏਕੜ ਇੱਥੇ ਹੋਰ ਨਾ ਅਰਬਨ ਸਟੇਟਾਂ ਵੀ ਬਣਾਉਣੀਆਂ ਇਹਨਾਂ ਨੇ। ਕਿਹਨਾਂ ਨੇ ਆਣ ਕੇ ਰਹਿਣਾ ਇੱਥੇ, ਦੱਸੋ? ਆਪਣੇ ਤਾਂ ਬੱਚੇ ਸਾਰੇ ਬਾਹਰ ਜਾ ਰਹੇ ਨੇ, ਸਾਡੇ ਦਾ ਬੱਚਾ ਇੱਥੇ ਪੰਜਾਬ ਦੇ ਵਿੱਚ ਕੋਈ ਨਾ ਨੌਕਰੀ ਆ, ਨਾ ਉਹਦੇ ਕੋਲ ਕੋਈ ਸਾਧਨ ਨੇ। ਕਿਹਨਾਂ ਨੇ ਆਣ ਕੇ ਰਹਿਣਾ, ਦੱਸੋ? ਇੱਧਰ ਧਿਆਨ ਕਰੋ, ਆ ਰਹੇ ਨੇ, ਕੋਈ ਚੰਨੀ ਸਾਹਿਬ ਨੇ, ਆਪਣੇ ਭਰਾ ਹੀ ਨੇ, ਇੱਧਰ ਧਿਆਨ ਕਰੋ, ਕਿਹਨਾਂ ਨੇ ਰਹਿਣਾ ਇੱਥੇ ਆਣ ਕੇ? ਇੱਥੇ ਸਾਰੇ ਗੈਰ ਪੰਜਾਬੀਆਂ ਨੇ ਆਣ ਕੇ ਕਬਜ਼ਾ ਕਰਨਾ ਤੁਹਾਡਾ ਟੋਟਲ। ਇੱਥੋਂ ਕਿਹਾ ਗਿਆ, ਮੋਹਾਲੀ ਚੱਲ ਜਾਓ ਤੁਸੀਂ, ਮੈਂ ਵੀ ਪੜ੍ਹਿਆ ਚੰਡੀਗੜ੍ਹ, ਸਾਰਾ ਟੋਟਲ ਨੱਬੇ ਪਰਸੈਂਟ ਪੰਜਾਬ ਦੇ ਨੌਜਵਾਨ ਪੜ੍ਹਿਆ ਕਰਦੇ ਸੀ ਚੰਡੀਗੜ੍ਹ ਯੂਨੀਵਰਸਿਟੀਆਂ 'ਚ। ਅੱਜ ਸਾਡੀ ਯੂਨੀਵਰਸਿਟੀ ਵਿੱਚ ਗੈਰ ਪੰਜਾਬੀ ਪੜ੍ਹ ਰਹੇ ਨੇ। ਅੱਜ ਸਾਡੇ ਮੋਹਾਲੀ ਦੇ ਸਾਰੇ ਪਿੰਡਾਂ ਦੇ ਵਿੱਚ ਗੈਰ ਪੰਜਾਬੀਆਂ ਦੀਆਂ, ਤੁਸੀਂ ਪੜ੍ਹ ਲਿਆ ਉਹ ਕਿਹੜਾ ਪਿੰਡ ਸੀਗਾ, ਮਾਜਰੀ ਕੇ ਮਾਜਰਾ, ਨੌਂ ਹਜ਼ਾਰ ਵੋਟ ਇਕੱਠੀ ਗੈਰ ਪੰਜਾਬੀਆਂ ਦੀ ਤੇ ਪਿੰਡ ਵਾਲਿਆਂ ਦੀ ਵੋਟ ਸਾਰੀ ਅੱਠ ਸੌ ਨੌਂ ਸੌ। ਇਹ ਸਾਰੇ ਪਿੰਡਾਂ ਦੀ ਤਸਵੀਰ ਬਣੇਗੀ। ਇਹ ਪੱਚੀ ਹਜ਼ਾਰ ਏਕੜ ਉਹਨਾਂ ਲਈ ਕੱਟਿਆ ਜਾ ਰਿਹਾ ਵਾ। ਤਾਈਓ ਕਰਕੇ ਮੈਂ ਬਿੱਲ ਪੇਸ਼ ਕੀਤਾ ਹੋਇਆ ਦੋ ਹਜ਼ਾਰ ਤੇਈ ਦਾ ਸਪੀਕਰ ਸੰਧਵਾਂ ਦੇ ਮੋਹਰੇ ਰੱਖ ਕੇ ਭਗਵੰਤ ਮਾਨ ਦੇ ਕਿ ਇੱਕ ਇਸ ਤਰ੍ਹਾਂ ਦਾ ਕਾਨੂੰਨ ਬਣਾਓ ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਹੈ, ਜਿਵੇਂ ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ 'ਚ, ਜਿਵੇਂ ਬੀਜੇਪੀ ਦੀ ਸਟੇਟ ਹੁਣ ਉੱਤਰਾਖੰਡ ਨੇ ਬਣਾਇਆ ਔਰ ਰਾਜਸਥਾਨ 'ਚ, ਕਿ ਕੋਈ ਵੀ ਬਾਹਰੋਂ ਆਣ ਕੇ ਬੰਦਾ ਨਾ ਜ਼ਮੀਨ ਲੈ ਸਕੇ, ਨਾ ਵੋਟਰ ਬਣ ਸਕੇ।